ਸਤਿ ਸ਼੍ਰੀ ਅਕਾਲ, ਮੈਂ ਈਸ਼ਾ ਸ਼ਰਮਾ, Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਅੱਜ ਪੰਜਾਬ ਭਰ ਦੇ ਵਿੱਚ ਨਗਰ ਨਿਗਮ ਅਤੇ ਨਗਰ ਕੌਂਸਲਰ ਦੀਆਂ ਚੋਣਾਂ ਹੋ ਰਹੀਆਂ ਹਨ। ਸ਼ਾਮ ਦੇ 4 ਵਜੇ ਤੱਕ ਵੋਟਾਂ ਪੈਣਗੀਆਂ, ਤਾਂ ਕੁਝ ਥਾਵਾਂ ਤੇ ਜਿਹੜੀ ਕੀ ਹੈ ਹਲਚਲ ਵੀ ਦੇਖਣ ਨੂੰ ਮਿਲ ਰਹੀ ਹੈ। ਤਾਂ ਦੱਸ ਦਈਏ ਕਿ ਜਿੱਥੇ ਵੋਟਰਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਤਾਂ ਕੁਝ ਥਾਵਾਂ ਤੋਂ ਤਣਾਅਪੂਰਨ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਜੇ ਗੱਲ ਕਰ ਲਈ ਜਾਵੇ ਪਟਿਆਲਾ ਦੀ, ਤਾਂ ਪਟਿਆਲਾ ਸ਼ਹਿਰ ਤੋਂ ਵੀ ਕੁਝ ਥਾਵਾਂ ਤੇ ਜੇਕਰ ਦੇਖਿਆ ਜਾਵੇ ਮਾਹੌਲ ਤਣਾਅਪੂਰਨ ਦੇਖਣ ਨੂੰ ਮਿਲਿਆ। ਤਾਂ ਦੱਸ ਦਈਏ ਕਿ ਸਵੇਰੇ 7 ਵਜੇ ਜਿਹੜੀ ਕਿ VOTING ਸ਼ੁਰੂ ਹੋ ਚੁੱਕੀ ਸੀ, ਤਾਂ VOTING ਸ਼ੁਰੂ ਹੋਣ ਤੋਂ ਪਹਿਲਾਂ ਹੀ ਪਟਿਆਲਾ ਦੇ 40 ਨੰਬਰ ਵਾਰਡ ਦੇ ਵਿੱਚ ਇੱਟਾਂ ਰੋੜੇ ਚੱਲ ਪੈਂਦੇ ਨੇ ਹਨ। ਤਾਂ ਉਸ ਤੋਂ ਬਾਅਦ 34 ਨੰਬਰ ਵਾਰਡ ਦੇ ਵਿੱਚ ਵੀ ਹੰਗਾਮਾ ਹੁੰਦਾ। ਤਾਂ ਇਸ ਬਾਬਤ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਪਟਿਆਲਾ ਤੋਂ ਪੱਤਰਕਾਰ ਅਮਰਜੀਤ ਸਿੰਘ ਫੋਨ ਲਾਈਨ ਤੇ ਜੁੜ ਚੁੱਕੇ ਨੇ, ਤਾਂ ਉਹਨਾਂ ਤੋਂ ਸਾਰੀ ਇਸ ਮਾਮਲੇ ਸੰਬੰਧੀ ਤਮਾਮ ਜਾਣਕਾਰੀ ਹਾਸਲ ਕਰਾਂਗੇ। ਅਮਰਜੀਤ ਜੀ, ਕੀ ਕਹਿਣਾ ਚਾਹੋਗੇ, ਪਟਿਆਲਾ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ ਹੁਣ ਤੱਕ ਅਤੇ ਕਿੰਨੇ ਪ੍ਰਤੀਸ਼ਤ VOTING ਹੋਈ ਹੈ?
ਜੀ ਬਿਲਕੁਲ, ਥੋੜਾ ਜਿਹਾ ਈਸ਼ਾ ਜੀ ਤੁਹਾਨੂੰ ਜਾਣਕਾਰੀ ਦੇ ਦਾਂ ਕਿ ਆਪਾਂ ਨੂੰ ਜਿਹੜਾ ਪੰਜਾਬ ਦੇ ਜਿਹੜੇ ਲੋਕ Chardikla Time TV ਦੇ ਮਾਧਿਅਮ ਦੇ ਰਾਹੀਂ ਜੁੜੇ ਹੋਏ ਨੇ, ਕਿਉਂਕਿ ਪੂਰੇ ਪੰਜਾਬ ਦੇ ਜਿਹੜੀਆਂ ਅੱਜ ਨਗਰ ਨਿਗਮ ਦੀਆਂ ਜਿਹੜੇ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ, ਯਾਨੀ ਕਿ ਆਪਾਂ ਕਹਿ ਸਕਦੇ ਨਗਰ ਨਿਗਮ ਤੇ ਨਗਰ ਕੌਂਸਲ ਤੇ ਨਗਰ ਪੰਚਾਇਤ ਦੀ ਜਿਹੜੀ ਚੋਣ ਹੈ ਉਹ ਅੱਜ ਜਿਹੜੀ ਹੈ 7 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜੀ VOTING ਹੈ ਉਹ ਪ੍ਰਕਿਰਿਆ ਲਗਾਤਾਰ ਚੱਲ ਰਹੀ ਹੈ। ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਵਿੱਚ ਇੱਕੋ ਤੁੱਕਾ ਜਿਹੜੀਆਂ ਘਟਨਾਵਾਂ ਨੇ ਲਗਾਤਾਰ ਸਾਹਮਣੇ ਆ ਰਹੀਆਂ ਨੇ। ਜੇਕਰ ਜਲੰਧਰ ਦੀ ਗੱਲ ਕੀਤੀ ਜਾਵੇ, ਲੁਧਿਆਣਾ ਦੀ ਗੱਲ ਕੀਤੀ ਜਾਵੇ, ਤਾਂ ਪਟਿਆਲਾ ਦੀ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਤੁਸੀਂ ਪਹਿਲਾਂ ਗੱਲ ਕੀਤੀ ਹੈ, ਪਟਿਆਲਾ ਦੇ ਵਿੱਚ ਇੱਕ ਵਾਰਡ ਦੇ ਵਿੱਚ ਅਜਿਹੀ ਝੜਪ ਜਿਹੜੀ ਹੈ ਸਾਹਮਣੇ ਦੇਖਣ ਨੂੰ ਮਿਲੀ ਹੈ, ਜਿਹਦੇ ਵਿੱਚ ਇੱਕ ਬੀਜੇਪੀ ਦੇ ਉਮੀਦਵਾਰ, ਜਿਹਦੇ ਖਾਸ ਤੌਰ ਤੇ ਬੀਜੇਪੀ ਦੇ ਉਮੀਦਵਾਰ ਨੇ ਜਿਹੜਾ ਜਿਸ ਜਗ੍ਹਾ ਤੇ VOTING ਹੋ ਰਹੀ ਸੀ ਉਸ ਜਗ੍ਹਾ ਦੇ ਉੱਪਰ ਚੜ੍ਹ ਕੇ ਜਿਹੜਾ ਤੇਲ ਨਾਲ ਲੈ ਕੇ ਆਪਣੇ ਆਪ ਨੂੰ ਜਿਹੜਾ ਜੀਵਨ ਲੀਲਾ ਸਮਾਪਤ ਕਰਨ ਦੀ ਜਿਹੜੀ ਕੋਸ਼ਿਸ਼ ਉਹ ਕੀਤੀ ਗਈ ਸੀ, ਤਾਂ ਜਿਸ ਤੋਂ ਬਾਅਦ ਪੁਲਿਸ ਨੇ ਉਹਨਾਂ ਨੂੰ ਦਬੋਚ ਕੇ ਗੱਡੀ ਦੇ ਵਿੱਚ ਲੈ ਕੇ ਉਹਨਾਂ ਨੂੰ।
ਕੋਸ਼ਿਸ਼ ਕਿਉਂ ਕੀਤੀ ਗਈ, ਕਾਰਨ ਕੀ ਸੀ ਕਿ ਅਜਿਹਾ ਕਦਮ ਚੁੱਕਣ ਜਾ ਰਹੇ ਸੀ?
ਜੀ ਬਿਲਕੁਲ, ਕੋਸ਼ਿਸ਼ ਇਸ ਤਰ੍ਹਾਂ ਕੀਤੀ ਗਈ ਕਿਉਂਕਿ ਜਿਸ ਤਰ੍ਹਾਂ ਇਲਜ਼ਾਮ ਜਿਹੜਾ ਲਗਾਤਾਰ ਚੱਲ ਲੱਗ ਰਹੇ ਨੇ, ਕਿਉਂਕਿ ਜਿਹਦੇ ਵਿੱਚ ਸਾਬਕਾ ਮੁੱਖ ਮੰਤਰੀ ਜਿਹੜੇ ਕੈਪਟਨ ਅਮਰਿੰਦਰ ਸਿੰਘ ਦੇ ਜਿਹੜੇ ਨੇ ਬੇਟੀ ਨੇ ਬੀਬਾ ਜੈਇੰਦਰ ਕੌਰ ਜੀ, ਕਿ ਬੀਜੇਪੀ ਦੇ ਜਿਹੜੇ ਨੁਮਾਇੰਦੇ ਨੇ, ਬੀਜੇਪੀ ਦੇ ਵਿੱਚ ਕੰਮ ਕਰ ਰਹੇ ਨੇ, ਤਾਂ ਉਹ ਦੋਸ਼ ਲਗਾ ਰਹੇ ਨੇ ਕਿ ਬਾਹਰ ਦੇ ਵਿਅਕਤੀ ਜਿਹੜੇ ਲੋਕ ਆ ਕੇ ਉਹ ਜਾਲੀ ਵੋਟਾਂ ਭੁਗਤਾ ਰਹੇ ਨੇ। ਪਰ ਇਹ ਜਾਲੀ ਵੋਟਾਂ ਭੁਗਤਾਈਆਂ ਜਾ ਰਹੀਆਂ ਸੱਚ ਨੇ ਕਿ ਝੂਠ ਨੇ, ਇਲਜ਼ਾਮਬਾਜ਼ੀ ਜਿਹੜੀ ਲਗਾਤਾਰ ਕੀਤੀ ਜਾ ਰਹੀ ਹੈ। ਤੇ ਦੂਜੇ ਪਾਸੇ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਜਿਹਦੇ ਵਿੱਚ ਇੱਕ ਵੀਡੀਓ ਤੁਸੀਂ ਦੇਖ ਰਹੇ ਹੋ, ਜਿਹਦੇ ਵਿੱਚ ਸਾਬਕਾ ਮੰਤਰੀ ਜਿਹੜੇ ਨੇ ਉਹ ਆਪਾਂ ਕਹਿ ਸਕਦੇ ਹਾਂ ਚੇਤਨ ਸਿੰਘ ਜੋੜੇ ਮਾਜਰਾ ਤੇ ਦੋ ਇੱਕ ਵਿਧਾਇਕ ਤੇ ਨਾਲ ਇੱਕ ਪੀਆਰ ਦੇ ਚੇਅਰਮੈਨ ਜਿਹੜੇ ਨੇ ਇੱਕ ਆਪਾਂ ਕਹਿ ਸਕਦੇ ਬਾਹਰਲੇ ਜਿਹੜੇ ਇਲਾਕਿਆਂ ਤੋਂ ਆਏ ਪਏ ਨੇ, ਯਾਨੀ ਕਿ ਜਿਹੜੇ ਜੋੜੇ ਮਾਜਰਾ ਦੀ ਗੱਲ ਕੀਤੀ ਉਹ ਸਮਾਣੇ ਇਲਾਕੇ ਤੋਂ ਬਿਲੋਂਗ ਕਰਦੇ ਨੇ, ਜਿਹਦੇ ਵਿੱਚ ਐਮਐਲਏ ਦੀ ਗੱਲ ਕੀਤੀ ਜਾਵੇ ਘਨੌਰ ਤੋਂ ਬਿਲੋਂਗ ਕਰਦੇ ਨੇ।
ਜੀ।
ਜੇਕਰ ਉਹ ਚੇਅਰਮੈਨ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਏਰੀਆ ਦੂਜੇ ਹੋਰ ਵੱਖ ਹੈ, ਤਾਂ ਉਹ ਉਸ ਏਰੀਆ ਦੇ ਵਿੱਚ ਆਏ ਹੋਏ ਨੇ ਜਿੱਥੇ ਉਹਨਾਂ ਦਾ ਏਰੀਆ ਨਹੀਂ ਪੈਂਦਾ, ਪਰ ਕਿਤੇ ਨਾ ਕਿਤੇ ਜਿਹੜਾ ਬੀਬਾ ਜੈਇੰਦਰ ਕੌਰ ਯਾਨੀ ਕਿ ਬੀਜੇਪੀ ਦੇ ਜਿਹੜੇ ਜਿਹੜੇ ਕਹਿ ਸਕਦੇ ਆਪਾਂ ਭਾਜਪਾ ਦੇ ਆਗੂ ਸਾਹਿਬਾਨ ਨੇ, ਤਾਂ ਉਹ ਉੱਥੇ ਪਹੁੰਚੇ ਤਾਂ ਉਹਨਾਂ ਨੇ ਸ਼ਿਕਾਇਤ ਵੀ ਜਿਹੜੀ ਹੈ ਕਿਹਾ ਅਸੀਂ ਚੋਣ ਕਮਿਸ਼ਨ ਨੂੰ ਕਰਾਂਗੇ, ਕਿਉਂਕਿ ਜਿਹੜਾ ਇਹ ਵੋਟਾਂ ਦੇ ਵਿੱਚ ਜਿਹੜੀ ਹੈ ਸਪੋਰਟ ਕਰਨ ਵਾਸਤੇ ਆਏ ਨੇ, ਕਿਉਂਕਿ ਜਿਹੜੇ ਬਾਹਰ ਤੋਂ ਜਿਹੜੇ ਲੋਕ ਨੇ ਬੁਲਾਏ ਹੋਏ ਨੇ, ਤਾਂ ਇਸ ਕਰਕੇ ਜਿਹੜਾ ਉਹ ਬੀਬਾ ਜੈਂਦਰ ਕੌਰ ਨੇ ਇਲਜ਼ਾਮ ਲਗਾਏ ਨੇ। ਤੇ ਦੂਜੇ ਪਾਸੇ ਤੁਸੀਂ ਗੱਲ ਕੀਤੀ ਹੈ ਵੀ ਉਹਨਾਂ ਨੇ ਤੇਲ ਉੱਪਰ ਲੈ ਕੇ ਜਾ ਕੇ ਕੋਸ਼ਿਸ਼ ਕਿਉਂ ਕੀਤੀ ਹੈ, ਜਿਹੜੀ ਆਤਮ ਦਾਹ ਕਰਨ ਦੀ ਕੋਸ਼ਿਸ਼ ਕਿਉਂ ਕੀਤੀ ਹੈ। ਉਹਨਾਂ ਨੂੰ ਲੱਗ ਰਿਹਾ ਵੀ ਜਿਹੜਾ ਧੱਕਾਸ਼ਾਹੀ ਕੀਤੀ ਜਾ ਰਹੀ ਹੈ, ਵੀ ਸਾਡੇ ਤੋਂ ਬਰਦਾਸ਼ਤ ਨਹੀਂ ਹੋ ਰਹੀ, ਵੀ ਜਿਹੜਾ ਮੇਰੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ, ਸਾਡੇ ਵੋਟਰਾਂ ਨੂੰ ਜਿਹੜਾ ਵੋਟ ਪਾਉਣ ਤੋਂ ਜਿਹੜਾ ਰੋਕਿਆ ਜਾ ਰਿਹਾ, ਇਸ ਤਰ੍ਹਾਂ ਦੇ ਜਿਹੜਾ ਇਲਜ਼ਾਮਬਾਜ਼ੀ ਲਗਾਤਾਰ ਚੱਲ ਰਹੀ ਹੈ। ਇਸ ਕਰਕੇ ਜਿਹੜਾ ਉਹਨੇ ਇਹ ਕਦਮ ਜਿਹੜਾ ਚੁੱਕਿਆ। ਬਾਕੀ ਪੁਲਿਸ ਜਾਂਚ ਕਰ ਰਹੀ ਹੈ, ਜਿਹਦੇ ਵਿੱਚ ਐਸਐਸਪੀ ਪਟਿਆਲਾ ਜਿਹੜੇ ਨਾਨਕ ਸਿੰਘ ਨੇ ਉਹ ਉੱਥੇ ਮੌਕੇ ਤੇ ਪਹੁੰਚੇ, ਤਾਂ ਉਹਨਾਂ ਨੇ ਸਿੱਧੇ ਤੌਰ ਤੇ ਮੀਡੀਆ ਦੇ ਨਾਲ ਵੀ ਗੱਲਬਾਤ ਕੀਤੀ, ਤਾਂ ਉਹਨਾਂ ਨੇ ਕਿਹਾ ਕਿ ਇੱਕ ਵੀਡੀਓ ਜਿਹੜੀ ਉਹਨਾਂ ਨੇ ਜਾਰੀ ਕੀਤੀ ਹੈ, ਤਾਂ ਉਹਨਾਂ ਨੇ ਕਿਹਾ ਕਿ ਉਹ ਖੁਦ ਜਿਹੜੇ ਇੱਕ ਕਿਸੇ ਨੇ ਉਹਨਾਂ ਨੂੰ ਤੇਲ ਨਹੀਂ ਫੜਾਇਆ, ਨਾ ਹੀ ਕਿਸੇ ਨੇ ਤੇਲ ਪਾਇਆ, ਉਹ ਖੁਦ ਆਪਣੇ ਆਪ ਜਿਹੜਾ ਪੌੜੀਆਂ ਚੜ੍ਹੇ ਨੇ ਤੇ ਉੱਪਰ ਤੇਲ ਲੈ ਕੇ ਆਪਣੇ ਜੀਵਨ ਲੀਲਾ ਸਮਾਪਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਬਚਾ ਲਿਆ ਗਿਆ ਜੀ।
ਤੇ ਬਾਕੀ ਥਾਵਾਂ ਤੇ ਮਾਹੌਲ ਕਿਸ ਤਰ੍ਹਾਂ ਦਾ ਹੈ? ਬਾਕੀ ਵਾਰਡਾਂ ਦੇ ਵਿੱਚ ਸਥਿਤੀ ਕੰਟਰੋਲ ਹੇਠ ਹੈ?
ਜੀ ਬਿਲਕੁਲ, ਇੱਕ ਦੋ ਥਾਵਾਂ ਤੇ ਜਿਹੜੀ ਸਥਿਤੀ ਜਿਹੜੀ ਹੈ ਇਦਾਂ ਦਾ ਦੇਖਣ ਨੂੰ ਮਿਲਿਆ, ਜਿਹਦੇ ਵਿੱਚ ਜਿਹੜਾ ਕਈ ਬੂਥਾਂ ਤੇ ਜਿਹੜੇ ਆਪਾਂ ਕਹਿ ਸਕਦੇ ਹਾਂ ਟੈਂਟ ਵਗੈਰਾ ਫਾੜ ਤੇ, ਜਾਂ ਇੱਕ ਅੱਧੇ ਬੂਥਾਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਨਾਮ ਹੈ ਜਿਹੜੇ ਹੋਰ ਸਮਾਨ ਵਗੈਰਾ ਲੱਗਿਆ ਹੁੰਦਾ ਵੱਖ ਵੱਖ ਪਾਰਟੀਆਂ ਦਾ, ਜਿਸ ਤਰ੍ਹਾਂ ਟੇਬਲ ਵਗੈਰਾ ਲੱਗੇ ਹੁੰਦੇ ਨੇ, ਉਹ ਉਖਾੜ ਦਿੱਤੇ ਗਏ ਨੇ। ਤੇ ਇੱਕ ਅਲੀਪੁਰ ਦੀ ਗੱਲ ਕੀਤੀ ਜਾਵੇ, ਇੱਕ ਅਲੀਪੁਰ ਦਾ ਬੜਾ ਵੱਡਾ ਮਾਮਲਾ ਹੈ। ਅਲੀਪੁਰ ਦੇ ਇੱਕ ਕਾਂਗਰਸ ਦੇ ਜਿਹੜੇ ਉਮੀਦਵਾਰ ਨੇ ਤਾਂ ਬੜੇ ਸਟਰੋਂਗ ਨੇ, ਕਿਉਂਕਿ ਪਿਛਲੇ ਸਮੇਂ ਦੇ ਦੌਰਾਨ ਦੀ ਗੱਲ ਕੀਤੀ ਜਾਵੇ ਹਲਕਾ ਸਨੌਰ ਦੇ ਵਿੱਚ ਉਹਨਾਂ ਨੇ ਜਿਹੜਾ ਚੰਗਾ ਆਪਣਾ ਕੰਮ ਕਰਿਆ, ਤਾਂ ਉਸ ਤੋਂ ਬਾਅਦ ਅਲੀਪੁਰ ਅਰਾਈਆਂ ਦੇ ਵਿੱਚ ਉਹਨਾਂ ਨੂੰ ਕਾਂਗਰਸ ਵੱਲੋਂ ਟਿਕਟ ਆ ਉਹ ਦਿੱਤੀ ਗਈ ਹੈ। ਤਾਂ ਉਹਨਾਂ ਨੇ ਦੋਸ਼ ਲਗਾਏ, ਦੋਸ਼ ਲੱਗੇ ਨੇ ਆਮ ਆਦਮੀ ਪਾਰਟੀ ਦੇ ਉੱਥੇ ਉਮੀਦਵਾਰ, ਸਾਡੀ ਜਿਹੜੇ ਗੱਡੀਆਂ ਜਿਹੜੀਆਂ ਨੇ ਉਹ ਤੋੜ ਦਿੱਤੀਆਂ ਗਈਆਂ ਨੇ, ਗੱਡੀਆਂ ਦੀ ਭੰਨ ਤੋੜ ਕੀਤੀ ਗਈ ਹੈ। ਤਾਂ ਇਸ ਤਰ੍ਹਾਂ ਜਿਹੜੀਆਂ ਤਸਵੀਰਾਂ ਉਹ ਸਾਹਮਣੇ ਆਈ ਹੈ। ਤੇ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਦੋਸ਼ ਜਿਹੜੇ ਨੇ ਸਾਰੀਆਂ ਪਾਰਟੀਆਂ ਵੱਲੋਂ ਲੱਗ ਰਹੇ ਨੇ, ਸੱਚ ਕੀ ਹੈ ਝੂਠ ਕੀ ਹੈ ਇਹ ਜਿਹੜਾ ਹੁਣ ਜਾਂਚ ਦਾ ਵਿਸ਼ਾ ਹੈ। ਹੁਣ ਲੱਗਦਾ ਵੀ ਜਿਹੜਾ ਇਹ ਰੁਝਾਨ ਕਿਤੇ ਨਾ ਕਿਤੇ ਚੱਲ ਪਿਆ ਤੇ ਆਉਣ ਵਾਲੇ ਸਮੇਂ ਵਿੱਚ ਇਹ ਰੁਝਾਨ ਜਿਹੜਾ ਬਿਲਕੁਲ ਘਾਤਕ ਨਜ਼ਰ ਆ ਸਕਦਾ ਜੀ।
ਤਾਂ ਪਟਿਆਲੇ ਦੇ ਵਿੱਚ ਕੀ ਲੱਗਦਾ, ਕਿੰਨਾ ਕੁ ਅੰਦਾਜ਼ਾ ਹੈ ਕਿ ਹੁਣ ਤੱਕ ਕਿੰਨੇ ਪ੍ਰਤੀਸ਼ਤ VOTING ਹੋ ਚੁੱਕੀ ਹੈ?
ਹਾਂ ਜੇ ਬਿਲਕੁਲ, ਜੇਕਰ VOTING ਦੀ ਗੱਲ ਕੀਤੀ ਜਾਵੇ, ਕਿਉਂਕਿ ਜੇਕਰ ਸਵੇਰ ਤੋਂ 7 ਵਜੇ ਤੋਂ ਜਿਹੜੀ VOTING ਪ੍ਰਕਿਰਿਆ ਉਹ ਲਗਾਤਾਰ ਚੱਲ ਰਹੀ ਸੀ, ਤਾਂ ਹੁਣ ਦੀ ਗੱਲ ਕੀਤੀ ਜਾਵੇ ਤਕਰੀਬਨ 12 12:15 ਹੋ ਗਏ, ਤਾਂ ਜਿਹੜੀ ਸਰਕਾਰੀ ਅੰਕੜੇ ਦੇ ਮੁਤਾਬਿਕ ਗੱਲ ਕੀਤੀ ਜਾਵੇ 15% ਦੇ ਕਰੀਬ ਜਿਹੜੀ VOTING ਆ ਉਹ ਹੋਈ ਹੈ। ਜੇਕਰ ਭਾਦਸੋਂ ਦੀ ਗੱਲ ਕੀਤੀ ਜਾਵੇ ਤਾਂ ਕਿਉਂਕਿ ਭਾਦਸੋਂ ਦੇ ਵਿੱਚ 39% VOTING ਹੋਈ ਹੈ। ਘੱਗਾ ਦੀ ਗੱਲ ਕੀਤੀ ਜਾਵੇ, ਘੱਗਾ ਦੇ ਵਿੱਚ 56% VOTING ਹੋਈ ਹੈ। ਜੇਕਰ ਨਾਭਾ ਦੀ ਗੱਲ ਕੀਤੀ ਜਾਵੇ, ਕਿਉਂਕਿ ਨਾਭਾ ਦੇ ਵਿੱਚ ਜਿਹੜੇ ਇੱਕ ਵਾਰਡ ਦੇ ਵਿੱਚ ਚੋਣ ਹੋ ਰਹੀ ਹੈ ਤੇ ਦੂਜੇ ਪਾਸੇ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਨਾ ਭਾਦਸੋਂ ਦੇ ਵਿੱਚ ਚੋਣ ਹੋ ਰਹੀ ਹੈ, ਉੱਥੇ 20% ਜਿਹੜੀ VOTING ਆ ਉਹ ਹੋਈ ਹੈ। ਜੇਕਰ ਪਾਤੜਾਂ ਦੀ ਗੱਲ ਕੀਤੀ ਜਾਵੇ ਤਾਂ ਪਾਤੜਾਂ ਦੇ ਵਿੱਚ 37% VOTING ਹੋਈ ਹੈ। ਜੇਕਰ ਰਾਜਪੁਰਾ ਦੀ ਗੱਲ ਕੀਤੀ ਜਾਵੇ ਤਾਂ 25% ਜਿਹੜੀ ਇਸ ਟਾਈਮ ਜਿਹੜੀ VOTING ਆ ਉਹ ਹੋਈ ਹੈ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਅਮਰਜੀਤ ਜੀ ਤਮਾਮ ਜਾਣਕਾਰੀ ਦੇਣ ਦੇ ਲਈ।
ਇਹਨੇ ਮੂੰਹ ਤੇ ਸੱਟ ਲੱਗੀ ਹੈ, ਡੰਡਾ ਮਾਰਿਆ, ਐਸਐਸਪੀ ਸਾਹਿਬ ਨੂੰ ਮੈਂ ਮਿਲਾਤੀ ਹੈਗੀ ਹੈ ਔਰ ਕਾਰਵਾਈ ਹੋਏਗੀ।
ਉਹਨਾਂ ਦਾ ਕਹਿਣਾ ਕਿ ਡੰਡੇ ਵੀ ਪੁਲਿਸ ਵੱਲੋਂ ਮਾਰੇ ਗਏ ਨੇ।
ਜਿਹਨੇ ਵੀ ਮਾਰੇ, ਉਹਦੇ ਉੱਪਰ ਜ਼ਰੂਰ ਕਾਰਵਾਈ ਹੋਏਗੀ।
ਐਮਐਲਏ ਵੀ ਕੋਈ ਪੋਲਿੰਗ ਬੂਥ ਦੇ ਅੰਦਰ ਐਂਟਰ ਦੀ ਤੁਸੀਂ ਗਏ ਹੋ ਜਿੱਥੇ ਕੋਈ ਆਮ ਆਦਮੀ ਪਾਰਟੀ ਦੇ ਐਮਐਲਏ ਕਿਹੜੇ ਪੋਲਿੰਗ ਬੂਥ ਦੇ ਅੰਦਰ ਤੁਸੀਂ ਵੀਡੀਓ
ਕਿੱਥੇ? 40 ਤੇ ਬੈਠੇ ਸੀਗੇ।
ਕੌਣ ਕੌਣ ਸੀ?
ਜੋ ਚੇਤਨ ਜੋੜਾ ਮਾਜਰਾ ਔਰ ਗੁਰਲਾਲ ਘਨੌਰ। ਔਰ ਇਹ ਉਧਰ ਵੀ ਜੋ ਅਤੁਲ ਜੋਸ਼ੀ ਦਾ ਜਿਹੜਾ ਹੈਗਾ, ਉੱਥੇ ਵੀ ਗਏ ਨੇ, ਉੱਥੇ ਵੀ ਧਮਕੀਆਂ ਮਾਰ ਕੇ ਆਏ ਨੇ।
ਕਿਵੇਂ ਲੱਗ ਰਿਹਾ ਕਿ ਅੱਜ ਸਵੇਰ ਤੋਂ ਹੀ ਅਨੁਜ ਖੋਸਲਾ ਦੇ ਵਾਰਡ ਤੋਂ ਵੀਡੀਓ ਵਾਇਰਲ ਹੋ ਰਹੀਆਂ ਨੇ, ਡਾਂਗ ਸੋਟੇ ਇੱਟਾਂ ਰੋੜੇ ਚੱਲ ਰਹੇ ਨੇ, ਲੱਗਦਾ ਕਿ ਇਲੈਕਸ਼ਨ ਹੁਣ ਫੇਰ ਲੱਗ ਰਹੇ ਨੇ ਕੁਝ?
ਦੇਖੋ, ਇਲੈਕਸ਼ਨ ਆਪਾਂ ਰੋਕਣ ਨਹੀਂ ਦੇਣਾ।
ਜੀ।
ਇਲੈਕਸ਼ਨ ਹੋਣਾ ਚਾਹੀਦਾ ਹੈਗਾ। ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਪਟਿਆਲੇ ਵਾਸੀਓ, ਬਾਹਰ ਨਿਕਲੋ, ਆਪਣੀ ਵੋਟ ਪਾਓ।
ਪਰ ਇਸ ਆਮ ਵੋਟਰ ਡਰ ਜਾਂਦਾ ਜੀ।
ਅਸੀਂ ਨਹੀਂ, ਪਲੀਜ਼ ਨਾ ਡਰੋ। ਸਾਰੇ ਕਿਤੇ ਜਿੱਥੇ ਬੂਥ ਨੇ, ਸੀਆਰਪੀ ਵੀ ਖੜੀ ਹੈ।
ਮਾਰਨੀ ਦਾ ਪੁਲਿਸ ਦਾ ਕਿਵੇਂ ਇੰਤਜ਼ਾਮ ਹੈਗਾ? ਪਟਿਆਲਾ ਪੁਲਿਸ ਦਾ ਕਿਵੇਂ ਇੰਤਜ਼ਾਮ ਹੈ ਉਰੇ?
ਪਟਿਆਲਾ ਪੁਲਿਸ ਵੀ ਖੜੀ ਹੈ, ਪਰ ਸਾਡੇ ਸੀਆਰਪੀਐਫ ਵੀ ਖੜੀ ਹੈ। ਡਰੋ ਨਾ, ਵੋਟਾਂ ਪਾਓ ਜਾ ਕੇ।
ਜਿਸ ਕੈਂਡੀਡੇਟ ਦੇ ਉੱਪਰ
ਵੋਟਿੰਗ ਪਰਸੈਂਟੇਜ ਬੜੀ ਘੱਟ ਹੈਗੀ ਹੈ, ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਲੋਕ ਡਰੇ ਹੋਏ ਨੇ ਇਸ ਚੀਜ਼ ਨੂੰ ਲੈ ਕੇ, VOTING percentage
ਇਹ ਤਾਂ ਹੀ ਤਾਂ ਇਹ ਡਰਾਨ ਆਏ ਨੇ, ਕਿਉਂਕਿ ਇਹਨਾਂ ਨੂੰ ਪਤਾ ਹੈ ਜਿੱਤਣਗੇ ਨਹੀਂ।
ਬੀਬਾ ਜੀ, ਜਿਹੜੇ ਕੈਂਡੀਡੇਟ ਤੇ ਤੇਲ ਪਿਆ, ਉਸ ਦੇ ਉੱਪਰ ਹੀ ਮਾਮਲਾ ਦਰਜ ਹੋ ਰਿਹਾ।
ਦੇਖੋ, I cannot comment on that just now. ਉਹ ਸਾਰਾ ਸਾਡਾ ਲਾਇਰ ਬੈਠੇਗਾ, ਦੇਖੇਗਾ ਕੀ ਕੀ ਹੋਇਆ, ਕੀ ਨਹੀਂ ਹੋਇਆ।
ਠੀਕ ਹੈ ਜੀ।
ਠੀਕ ਹੈ ਜੀ।
ਤਾਂ ਪਟਿਆਲਾ ਦਾ ਸਾਰਾ ਵੇਰਵਾ ਇਕੱਠਾ ਕੀਤਾ ਹੈ ਪੱਤਰਕਾਰ ਨੇ, ਤਮਾਮ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿੱਥੇ ਕਿੱਥੇ ਝੜਪ ਜਾਂ ਤਣਾਅਪੂਰਨ ਮਾਹੌਲ ਦੇਖਣ ਨੂੰ ਮਿਲਿਆ ਤੇ ਕਿੱਥੇ ਕਿੱਥੇ VOTING ਜਿਹੜੀ ਕਿ ਉਹ ਸ਼ਾਂਤਮਈ ਤਰੀਕੇ ਦੇ ਨਾਲ ਚੱਲ ਰਹੀ ਹੈ। ਤਾਂ ਦੱਸ ਦਈਏ ਕਿ 12 ਵੱਜ ਚੁੱਕੇ ਨੇ, 12 ਵਜੇ ਤੱਕ VOTING ਜਿਹੜੀ ਕਿ ਸ਼ਾਂਤਮਈ ਢੰਗ ਦੇ ਨਾਲ ਹੋ ਰਹੀ ਹੈ। ਹਾਲਾਂਕਿ ਇੱਕ ਦੋ ਥਾਵਾਂ ਤੇ ਜਿਹੜੀ ਕਿ ਹਲਕੀ ਫੁਲਕੀ ਬਹਿਸ ਹੈ ਉਹ ਜ਼ਰੂਰ ਦੇਖਣ ਨੂੰ ਮਿਲੀ ਹੈ। ਤਾਂ ਬਾਕੀ ਥਾਵਾਂ ਤੋਂ ਵੀ ਜਾਣਕਾਰੀ ਇਕੱਠੀ ਕਰ ਲੈਂਦੇ ਆ। ਬਠਿੰਡਾ ਦੇ ਵਿੱਚ ਵੀ ਕਿਸ ਤਰ੍ਹਾਂ ਦੇ ਤਣਾਅਪੂਰਨ ਮਾਹੌਲ ਬਣਿਆ ਹੋਇਆ। ਤਾਂ ਬਠਿੰਡਾ ਦੀ ਜੇ ਗੱਲ ਕਰ ਲਈ ਜਾਵੇ ਤਾਂ ਸਵੇਰੇ ਤਲਵੰਡੀ ਸਾਬੋ ਵਿਖੇ ਜਿਹੜੀ ਕਿ ਕੁਝ ਬਹਿਸਬਾਜ਼ੀ ਜ਼ਰੂਰ ਦੇਖਣ ਨੂੰ ਮਿਲੀ ਸੀ। ਤਾਂ ਮੇਰੇ ਸਹਿਯੋਗੀ ਬਠਿੰਡਾ ਤੋਂ ਜਗਸੀਰ ਸਿੰਘ ਭੁੱਲਰ ਜੀ ਜੁੜ ਚੁੱਕੇ ਨੇ। ਜਗਸੀਰ ਜੀ, ਕੀ ਕਹਿਣਾ ਚਾਹੋਗੇ, ਬਠਿੰਡਾ ਦਾ ਕੀ ਮਾਹੌਲ ਹੈ?
ਜੀ ਬਿਲਕੁਲ, ਜੇ ਮੈਂ ਬਠਿੰਡਾ ਦੀ ਗੱਲ ਕਰਾਂ, ਬਠਿੰਡਾ ਦੇ ਇੱਕ ਵਾਰਡ 48 ਨੰਬਰ ਵਾਰਡ 'ਚ ਮੁਸਲਿਮ ਦੀਆਂ ਚੋਣਾਂ ਹੋ ਰਹੀਆਂ, ਰਾਮਪੁਰਾ ਦੇ 21 ਨੰਬਰ 21 ਵਾਰਡਾਂ 'ਚ ਚੋਣਾਂ ਹੋ ਰਹੀਆਂ, ਜੋ ਅਜੇ ਤਾਈਂ ਅਮਨ ਅਮਾਨ ਨਾਲ ਚੱਲ ਰਹੀਆਂ। ਬਿਲਕੁਲ।
ਜੀ, 12 ਵਜੇ ਤੱਕ ਕਿੰਨੇ ਪ੍ਰਤੀਸ਼ਤ VOTING ਹੋਈ ਹੈ, ਕੀ ਅੰਦਾਜ਼ਾ ਇਸ ਮੁਤਾਬਕ?
ਜੀ ਬਿਲਕੁਲ, ਜੇ ਮੈਂ ਜ਼ਿਲ੍ਹਾ ਬਠਿੰਡਾ ਦੀ ਗੱਲ ਕਰਾਂ, 11 ਵਜੇ ਤੱਕ 27% ਵੋਟ ਪੋਲ ਹੋ ਚੁੱਕੀ ਸੀ ਜੀ।
ਤੇ ਸ਼ਾਂਤਮਈ ਤਰੀਕੇ ਦੇ ਨਾਲ VOTING ਹੋ ਰਹੀ ਹੈ ਜਾਂ ਫਿਰ ਕੁਝ ਝੜਪ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ?
ਨਹੀਂ, ਬਿਲਕੁਲ ਸ਼ਾਂਤਮਈ ਨਾਲ ਚੋਣ ਚੱਲ ਰਹੀ ਹੈ, ਪਰ ਤਲਵੰਡੀ ਸਾਬੋ ਦੇ ਵਿੱਚ ਇੱਕ ਬੂਥ ਤੇ ਦੇਖਣ ਨੂੰ ਮਿਲਿਆ ਸੀ ਜੋ ਜਾਲੀ ਵੋਟ ਭੜਕਾਈ ਜਾ ਰਹੀ ਸੀ। ਥੋੜੀ ਮੋਟੀ ਗਹਿਮਾ ਗਹਿਮੀ ਹੋਈ ਹੈ, ਉਹ ਅਮਨ ਅਮਾਨ ਨਾਲ ਚੋਣਾਂ ਚੱਲ ਰਹੀਆਂ ਪੂਰਾ ਬਠਿੰਡਾ ਜ਼ਿਲ੍ਹਾ ਦੇ ਵਿੱਚ।
ਵੋਟਰਾਂ ਦਾ ਕੀ ਕਹਿਣਾ ਹੈ, ਵੋਟਰਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ?
ਜੀ ਬਿਲਕੁਲ, ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ ਆ, ਜਿਵੇਂ ਸ਼ਹਿਰੀ ਵੋਟ ਆ ਤੇ ਸ਼ਹਿਰੀ ਵੋਟ ਆਪਣੇ ਅਮਨ ਅਮਾਨ ਨਾਲ ਵੋਟ ਪਾ ਰਹੇ ਨੇ। ਵੋਟਰਾਂ ਦੇ ਇਹੀ ਕਹਿਣਾ ਵੀ ਅਸੀਂ ਆਪਦੀ ਵੋਟ ਦਾ ਇਸਤੇਮਾਲ ਕਰ ਰਹੇ ਹਾਂ ਜੀ।
ਤੇ ਕੀ ਲੱਗਦਾ ਹੈ ਕਿ ਜਿਹੜੇ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ ਪੁਲਿਸ ਅਧਿਕਾਰੀਆਂ ਦੇ ਵੱਲੋਂ?
ਜੀ ਬਿਲਕੁਲ, ਜੇ ਮੈਂ ਸੁਰੱਖਿਆ ਦੀ ਗੱਲ ਕਰਾਂ, ਵੱਖ-ਵੱਖ ਐਸਐਸਪੀ ਸਾਹਿਬ ਆਪ ਰੌਂਡ ਤੇ ਹਨ, ਜੋ ਸੁਰੱਖਿਆ ਦੇ ਬਿਲਕੁਲ ਪ੍ਰਬੰਧ ਹਨ। ਫੋਰਸ ਨਾਲ ਦੋ ਡੀਐਸਪੀ ਲਾਏ ਬਠਿੰਡਾ ਦੇ ਵਿੱਚ, ਇੱਕ ਡੀਐਸਪੀ ਹੈੱਡਕੁਆਟਰ ਲਾਇਆ ਹੋਇਆ, ਦੋ ਡੀਐਸਪੀ ਲਾਏ ਹੋਏ ਹਨ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਜਗਸੀਰ ਭੁੱਲਰ ਜੀ ਤਮਾਮ ਜਾਣਕਾਰੀ ਦੇਣ ਦੇ ਲਈ। ਤਾਂ ਬਠਿੰਡਾ ਤੋਂ ਜਾਣਕਾਰੀ ਹਾਸਲ ਕੀਤੀ ਗਈ ਹੈ ਨਗਰ ਨਿਗਮ ਚੋਣਾਂ ਸੰਬੰਧੀ। ਤਾਂ ਬਠਿੰਡਾ ਦੇ ਵਿੱਚ ਮਾਹੌਲ ਹੈ ਜਿਹੜਾ ਕਿ ਹੁਣ ਤੱਕ ਸ਼ਾਂਤ ਬਣਿਆ ਹੋਇਆ, ਤਾਂ ਸ਼ਾਂਤਮਈ ਢੰਗ ਦੇ ਨਾਲ ਜਿਹੜੀ ਕਿ ਵੋਟਾਂ ਪੈ ਰਹੀਆਂ ਨੇ। ਵੋਟਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਸਵੇਰੇ 7 ਵਜੇ ਤੋਂ VOTING Punjab ਭਰ ਦੇ ਵਿੱਚ ਅੱਜ ਸ਼ੁਰੂ ਹੋ ਚੁੱਕੀ ਸੀ, ਜੋ ਕਿ ਸ਼ਾਮ ਦੇ 4 ਵਜੇ ਤੱਕ ਚੱਲਣੀ ਹੈ। ਤਾਂ 4 ਵਜਣ ਤੋਂ ਬਾਅਦ ਜਿਵੇਂ ਹੀ VOTING ਦੀ ਪ੍ਰਕਿਰਿਆ ਖਤਮ ਹੋ ਜਾਵੇਗੀ, ਤਾਂ ਗਿਣਤੀ ਵੀ ਵੋਟਾਂ ਦੀ ਨਾਲ ਦੀ ਨਾਲ ਹੀ ਸ਼ੁਰੂ ਹੋ ਜਾਵੇਗੀ। ਤਾਂ ਸ਼ਾਮ ਨੂੰ ਜਿਹੜੇ ਕਿ ਨਤੀਜੇ ਵੀ ਐਲਾਨੇ ਜਾਣਗੇ, ਤਾਂ ਦੇਖਣਾ ਹੋਵੇਗਾ ਕਿਸ ਉਮੀਦਵਾਰ ਦੀ ਕਿਸਮਤ ਅੱਜ ਜਾਗਦੀ ਹੈ। ਤਾਂ ਦੱਸ ਦਈਏ ਕਿ ਪਟਿਆਲਾ ਦੇ ਵਿੱਚ ਜਿੱਥੇ ਇੱਕ ਦੋ ਥਾਵਾਂ ਤੇ ਝੜਪ ਦੇਖਣ ਨੂੰ ਮਿਲੀ ਹੈ, ਤਾਂ ਉੱਥੇ ਹੀ ਬਾਕੀ ਵਾਰਡਾਂ ਦੇ ਵਿੱਚ ਸ਼ਾਂਤਮਈ ਮਾਹੌਲ ਬਣਿਆ ਹੋਇਆ। ਤਾਂ ਬਠਿੰਡਾ ਦੇ ਵਿੱਚ ਵੀ ਸ਼ਾਂਤਮਈ ਢੰਗ ਦੇ ਨਾਲ VOTING ਹੋ ਰਹੀ ਹੈ। ਹਾਲਾਂਕਿ ਤਲਵੰਡੀ ਸਾਬੋ ਵਿਖੇ ਜਿਹੜੀ ਕਿ ਹਲਕੀ ਫੁਲਕੀ ਤਕਰਾਰਬਾਜ਼ੀ ਜ਼ਰੂਰ ਦੇਖਣ ਨੂੰ ਮਿਲੀ ਸੀ, ਜਾਲੀ ਵੋਟਾਂ ਦੇ ਇਲਜ਼ਾਮ ਲੱਗੇ ਸੀ, ਤਾਂ ਬਾਕੀ ਥਾਵਾਂ ਤੇ ਜਿਹੜੀ ਕਿ ਸ਼ਾਂਤਮਈ ਢੰਗ ਦੇ ਨਾਲ ਵੋਟ ਹੈ ਭੁਗਤਾਈ ਜਾ ਰਹੀ ਹੈ। ਤਾਂ ਵੋਟਾਂ ਦੇ ਵਿੱਚ ਠੰਡ ਦੇ ਬਾਵਜੂਦ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਹੈ। 7 ਵਜੇ ਤੋਂ ਹੀ ਲੰਮੀਆਂ ਲੰਮੀਆਂ ਲਾਈਨਾਂ ਦੇ ਵਿੱਚ ਲੋਕੀ ਨੇ ਜਿਹੜੇ ਕਿ ਉਹ ਖੜ ਗਏ ਸੀ ਆਪਣੀ ਵੋਟ ਦਾ ਇਸਤੇਮਾਲ ਕਰਨ ਦੇ ਲਈ। ਤਾਂ ਹੁਣ ਦੇਖਣਾ ਹੋਵੇਗਾ ਕਿ ਬਾਕੀ ਥਾਵਾਂ ਤੋਂ ਕਿਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਹਨ। ਸ਼ਾਮ ਦੇ 4 ਵਜਣ ਤੋਂ ਬਾਅਦ ਵੋਟਾਂ ਦੀ ਗਿਣਤੀ ਸ਼ੁਰੂ ਹੋ ਜਾਵੇਗੀ ਅਤੇ ਨਤੀਜੇ ਅੱਜ ਹੀ ਐਲਾਨੇ ਜਾਣਗੇ। ਦੇਖਦੇ ਰਹੋ Chardikla Time TV. ਇਸ ਚੋਣਾਂ ਸੰਬੰਧੀ ਤੁਹਾਨੂੰ ਸਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਪਲ ਪਲ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਦੇਖਦੇ ਰਹੋ Chardikla Time TV. ਧੰਨਵਾਦ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।